ਸਤਿ ਸ੍ਰੀ ਅਕਾਲ ਵੀਰ, ਸਾਰੇ ਹੀ ਕਬੂਤਰਬਾਜ਼ ਭਰਾ ਜਿੰਨੇ ਵੀ ਚੈਨਲ ਦੇ ਨਾਲ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਨੇ। ਅੱਜ ਆਪਾਂ ਆਪਣੇ ਨਵੇਂ ਕਬੂਤਰਬਾਜ਼ ਭਰਾ ਜਿਹੜਿਆਂ ਨੇ ਚੈਨਲ ਸਬਸਕ੍ਰਾਈਬ ਕੀਤਾ ਹੋਇਆ ਆਪਣੇ ਭਰਾਵਾਂ ਨੇ, ਜਾਂ ਜਿਹੜੇ ਨਵੇਂ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਤੁਹਾਡੇ ਲਈ ਕਬੂਤਰਬਾਜ਼ੀ ਦੇ ਵਿੱਚ ਵਰਤਿਆ ਜਾਣ ਵਾਲਾ ਐਨਰਜੀ ਦਾ ਬਹੁਤ ਹੀ ਤਕੜਾ ਪ੍ਰੋਜੈਕਟ ਲੈ ਕੇ ਹਾਜ਼ਰ ਹੋਏ ਆ। ਐਨਰਜੀ ਵਾਲਾ ਪ੍ਰੋਜੈਕਟ ਆ ਇਹ, ਜਿਹੜਾ ਸਕਰੀਨ ਦੇ ਉੱਤੇ ਪ੍ਰੋਜੈਕਟ ਚੱਲ ਰਿਹਾ, ਵਿਕਟਰੀ ਪਾਵਰ ਪਿਲਸ ਗੋਲੀਆਂ। ਬਾਹਰਲੀ ਕੰਟਰੀਆਂ ਦੇ ਵਿੱਚ, ਯੂਰਪ ਕੰਟਰੀਆਂ 'ਚ ਜਿਹੜੇ ਐਨਰਜੀ ਵਾਲੇ ਪ੍ਰੋਜੈਕਟ ਤਿਆਰ ਕੀਤੇ ਜਾਂਦੇ ਨੇ ਜਾਂ ਜਿਹੜੇ ਕਬੂਤਰਬਾਜ਼ੀ ਦੇ ਵਿੱਚ ਵਰਤੇ ਜਾਂਦੇ ਨੇ ਐਨਰਜੀ ਵਾਲੇ ਪ੍ਰੋਜੈਕਟ ਬਾਹਰਲੀਆਂ ਕੰਟਰੀਆਂ 'ਚ, ਉਹਨਾਂ ਪ੍ਰੋਜੈਕਟਾਂ ਦੇ ਵਿੱਚੋਂ ਪਹਿਲੇ ਪੰਜਾਂ ਸੱਤਾਂ ਪ੍ਰੋਜੈਕਟਾਂ ਦੇ ਵਿੱਚ ਇਸ ਪ੍ਰੋਜੈਕਟ ਦਾ ਬਾਈ ਨਾਮ ਮੌਜੂਦ ਆ। ਉਂਗਲਾਂ ਦੇ ਉੱਤੇ ਜਿਹੜੇ ਗਿਣੇ ਜਾਣ ਵਾਲੇ ਐਨਰਜੀ ਵਾਲੇ ਪ੍ਰੋਜੈਕਟ ਨੇ ਯੂਰਪ ਕੰਟਰੀਆਂ ਦੇ ਵਿੱਚ, ਮੇਨ ਪ੍ਰੋਜੈਕਟਾਂ ਦੇ ਵਿੱਚ ਆਹ ਪ੍ਰੋਜੈਕਟ ਵਰਤਿਆ ਜਾਂਦਾ। ਬੈਲਜੀਅਮ ਤੋਂ ਮੰਗਵਾਇਆ ਸੀਗਾ ਮੈਂ ਵੀ ਇਹ ਔਨਲਾਈਨ ਪ੍ਰੋਜੈਕਟ, ਮੈਂ ਖੁਦ ਇਹ ਪ੍ਰੋਜੈਕਟ ਔਨਲਾਈਨ ਮੰਗਵਾ ਚੁੱਕਿਆ। ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ ਇਸ ਪ੍ਰੋਜੈਕਟ ਦਾ। ਜਰਮਨ ਤੋਂ ਵੀ ਤੁਸੀਂ ਔਨਲਾਈਨ ਮੰਗਵਾ ਸਕਦੇ ਹੋ ਜੇ ਕੋਈ ਵੀਰ ਮੰਗਵਾਉਣਾ ਚਾਹੁੰਦਾ। ਬੈਲਜੀਅਮ, ਜਰਮਨ, ਇਹਨਾਂ ਕੰਟਰੀਆਂ ਤੋਂ ਆਪਾਂ ਇਹ ਪ੍ਰੋਜੈਕਟ ਮੰਗਵਾ ਸਕਦੇ ਹਾਂ ਔਨਲਾਈਨ। ਜਿਹੜੀ ਵਰਤਣ ਦੀ ਵਿਧੀ ਆ ਇਸ ਪ੍ਰੋਜੈਕਟ ਦੀ, ਇਹ ਇੱਕ ਐਨਰਜੀ ਦੀਆਂ ਗੋਲੀਆਂ ਨੇ। ਜਾਨਵਰ ਨੂੰ ਬਾਜੀ ਛੱਡਣ ਤੋਂ ਦੋ ਦਿਨ ਪਹਿਲਾਂ ਇਹ ਆਪਾਂ ਗੋਲੀ ਵਰਤਣੀ ਹੈ। ਜਦੋਂ ਕਬੂਤਰ ਉੜ ਕੇ ਆਉਂਦਾ ਆਪਣਾ ਘੇਰਿਆਂ ਵਾਲੇ ਦਿਨ, ਇੱਕ ਗੋਲੀ ਸ਼ਾਮ ਨੂੰ ਤੁਸੀਂ ਉੱਦਣ ਦੇਣੀ ਆ ਜਾਨਵਰ ਨੂੰ ਸੱਤ ਕੁ ਵਜੇ ਦੇ ਕਰੀਬ, ਪੰਜ ਕੁ ਐਮ ਐਲ ਪਾਣੀ ਨਾਲ ਘੇਰਿਆਂ ਤੋਂ ਉੜ ਕੇ ਆਏ ਕਬੂਤਰ ਨੂੰ ਸ਼ਾਮ ਨੂੰ ਸੱਤ ਕੁ ਵਜੇ ਤੁਸੀਂ ਇੱਕ ਗੋਲੀ ਦਿਓ। ਜਦੋਂ ਜਾਨਵਰ ਆਪਣਾ ਬੰਦੀ ਵਾਲੇ ਦਿਨ ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ ਇੱਕ ਗੋਲੀ ਤੁਸੀਂ ਪੰਜ ਕੁ ਐਮ ਐਲ ਪਾਣੀ ਨਾਲ ਬਾਜੀ ਛੱਡਣ ਤੋਂ ਇੱਕ ਦਿਨ ਪਹਿਲਾਂ ਕਬੂਤਰ ਨੂੰ ਦਿਓ। ਤੁਹਾਡਾ ਜਾਨਵਰ ਅੰਦਰੂਨੀ ਤੌਰ ਦੇ ਉੱਤੇ ਤੰਦਰੁਸਤ ਹੋਣਾ ਚਾਹੀਦਾ। ਇਸ ਗੋਲੀ ਨੇ ਸੌ ਦੇ ਵਿੱਚੋਂ ਸੌ ਪਰਸੈਂਟ ਰਿਜ਼ਲਟ ਤੁਹਾਨੂੰ ਦੇਣਾ ਹੀ ਦੇਣਾ। ਮੈਂ ਤੁਹਾਡੇ ਨਾਲ ਪਹਿਲਾਂ ਵੀ ਵਾਅਦਾ ਕੀਤਾ ਸੀ ਵੀ ਨਾ ਤਾਂ ਆਪਾਂ ਸਮਾਂ ਤੁਹਾਡਾ ਖਰਾਬ ਕਰਨਾ, ਨਾ ਮੈਂ ਸਮਾਂ ਆਪਦਾ ਖਰਾਬ ਕਰਨਾ ਚਾਹੁੰਦਾ। ਅੱਜ ਕੰਮ ਤੋਂ ਛੁੱਟੀ ਸੀਗੀ, ਸੰਡੇ ਵਾਲੇ ਦਿਨ ਫ੍ਰੀ ਸੀ ਕੰਮ ਤੋਂ, ਤਾਂ ਤੁਹਾਡੇ ਲਈ ਅੱਜ ਆਪਾਂ ਇਹ ਨਵਾਂ ਪ੍ਰੋਜੈਕਟ ਲੈ ਕੇ ਹਾਜ਼ਰ ਹੋਏ ਹਾਂ। ਮੇਰਾ ਕਹਿਣ ਦਾ ਮਤਲਬ ਜਿਹੜਾ ਪ੍ਰੋਜੈਕਟ ਆਪਾਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰਾਂਗੇ, ਉਹਦਾ ਬੈਨੀਫਿਟ ਤੁਹਾਨੂੰ ਮਿਲਣਾ ਹੀ ਮਿਲਣਾ। ਅੱਜ ਵਾਲਾ ਪ੍ਰੋਜੈਕਟ ਜਿਹੜਾ ਪਾਇਆ ਆਪਾਂ, ਆਹ ਐਨਰਜੀ ਦੀਆਂ ਗੋਲੀਆਂ, ਵਿਕਟਰੀ ਪਾਵਰ ਪਿਲਸ ਗੋਲੀਆਂ, ਇਹ ਬਾਈ ਜਿਹੜੇ ਨਵੇਂ ਮੁੰਡੇ ਆਪਣੇ ਵੀਡੀਓ ਦੇਖ ਰਹੇ ਹੋ ਤੁਸੀਂ, ਨਵੇਂ ਕਬੂਤਰਬਾਜ਼ ਭਰਾ ਆਪਣੇ ਇੰਡੀਆ ਵਾਲੇ, ਬਹੁਤ ਹੀ ਤਕੜਾ ਪ੍ਰੋਜੈਕਟ ਆ ਇਹ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਜਿਹੜਾ ਮਿਲਦਾ। ਕਬੂਤਰ ਦੀ ਉਡਾਨ ਦੇ ਵਿੱਚ ਬਹੁਤ ਹੀ ਫਰਕ ਪਾਉਂਦਾ ਜੀ ਇਹ। ਜਿਹੜੀ ਕਬੂਤਰ ਦੀਆਂ ਮਾਸਪੇਸ਼ੀਆਂ ਦੇ ਵਿੱਚ ਜਾਨਵਰ ਨੂੰ ਆਪਣੇ ਨੂੰ ਊਰਜਾ ਦੇ ਭੰਡਾਰ ਚਾਹੀਦੇ ਹੁੰਦੇ ਨੇ, ਆਪਾਂ ਦੋ ਦਿਨ ਦੇ ਵਿੱਚ ਨਹੀਂ ਪੂਰੇ ਕਰ ਸਕਦੇ। ਇਹ ਉਹ ਪ੍ਰੋਜੈਕਟ ਨੇ ਬਾਹਰਲੀਆਂ ਕੰਟਰੀਆਂ ਦੇ ਜਿਹੜੇ ਦੋ ਤਿੰਨ ਦਿਨ ਦੇ ਵਿੱਚ ਹੀ ਜਾਨਵਰ ਨੂੰ ਜਿਹੜੀ ਲੋੜੀਂਦੀ ਊਰਜਾ ਚਾਹੀਦੀ ਹੁੰਦੀ ਆ, ਉਹਦੀਆਂ ਮਾਸਪੇਸ਼ੀਆਂ ਨੂੰ ਜੋ ਵੀ ਮਲਟੀ ਵਿਟਾਮਿਨਾਂ ਦੀ ਲੋੜ ਹੁੰਦੀ ਆ, ਇਹ ਦੋ ਤਿੰਨ ਦਿਨ ਦੇ ਵਿੱਚ ਹੀ ਇਹ ਬਾਹਰਲੇ ਪ੍ਰੋਜੈਕਟ ਪੂਰੇ ਕਰ ਦਿੰਦੇ ਨੇ। ਹੁਣ ਦੋ ਤਿੰਨ ਦਿਨ ਦੇ ਵਿੱਚ ਆਪਾਂ ਜਾਨਵਰ ਨੂੰ ਇੰਡੀਆ ਕੀ ਕਰ ਲਵਾਂਗੇ ਆਪਾਂ? ਪਰ ਜਿਹੜੇ ਇਹ ਬਾਹਰਲੇ ਪ੍ਰੋਜੈਕਟ ਗੋਰਿਆਂ ਨੇ ਤਿਆਰ ਕਰੇ ਹੋਏ ਨੇ, ਇਹਨਾਂ ਦੇ ਵਿੱਚ ਇੱਦਾਂ ਦੇ ਮਲਟੀ ਵਿਟਾਮਿਨ ਪਾਏ ਹੋਏ ਨੇ। ਗੋਰਿਆਂ ਨੇ ਰਿਸਰਚ ਕੀਤੀ ਹੋਈ ਆ ਕਬੂਤਰਬਾਜੀ ਦੇ ਉੱਤੇ। ਦੋ ਤਿੰਨ ਦਿਨ ਦੇ ਵਿੱਚ ਹੀ ਤੁਹਾਡੇ ਜਿਹੜੇ ਜਾਨਵਰ ਦੇ ਊਰਜਾ ਦੇ ਭੰਡਾਰ ਨੇ ਲੋੜ ਨਾਲੋਂ ਜ਼ਿਆਦਾ ਵੱਧ ਜਾਂਦੇ ਨੇ ਉਹਦੇ ਸਰੀਰ ਦੇ ਵਿੱਚ। ਦੋ ਦਿਨਾਂ ਦੇ ਵਿੱਚ ਹੀ ਜਾਨਵਰ ਲੋੜ ਨਾਲੋਂ ਜ਼ਿਆਦਾ ਹੈ ਨਾ ਐਕਟਿਵ ਹੋ ਜਾਂਦਾ। ਕਹਿਣ ਦਾ ਮਤਲਬ ਹੈ ਦੋ ਦਿਨਾਂ ਦੇ ਵਿੱਚ ਜਾਨਵਰ ਤੁਹਾਡਾ ਚੁਸਤ ਅਤੇ ਚਲਾਕ ਹੋ ਜਾਂਦਾ, ਤੰਦਰੁਸਤ ਹੋ ਜਾਂਦਾ ਇਹਨਾਂ ਪ੍ਰੋਜੈਕਟਾਂ ਦੇ ਨਾਲ। ਬਾਜੀ ਛੱਡਣ ਤੋਂ ਦੋ ਦਿਨ ਪਹਿਲਾਂ ਹੀ ਆਪਾਂ ਨੇ ਇਹ ਗੋਲੀ ਵਰਤਣੀ ਆ ਜਿਹੜੀ ਆਪਾਂ ਅੱਜ ਸਕਰੀਨ ਦੇ ਉੱਤੇ ਚਲਾਈ ਹੋਈ ਆ। ਜਿਹੜਾ ਵੀਰ ਇੰਡੀਆ ਇਹ ਗੋਲੀ ਮੰਗਵਾਉਣਾ ਚਾਹੁੰਦਾ, ਇੱਕ ਵਾਰ ਮੰਗਵਾਓ, ਵਰਤ ਕੇ ਜ਼ਰੂਰ ਦੇਖੋ, ਤੁਹਾਡਾ ਮੁੱਲ ਮੋੜੂ। ਇਹ ਗੱਲ ਮੇਰੀ ਨੋਟ ਕਰ ਲਿਓ ਮੇਰੇ ਭਰਾ ਸਾਰੇ। ਜਿੰਨੇ ਪੈਸੇ ਤੁਸੀਂ ਖਰਚੋਗੇ, ਜੇ ਤੁਹਾਡਾ ਜਾਨਵਰ ਤੰਦਰੁਸਤ ਅਤੇ ਸਹੀ ਹੈ, ਇਹ ਗੋਲੀ ਤੁਹਾਡਾ ਮੁੱਲ ਮੋੜੂ। ਹਾਰ ਜਿੱਤ ਪਰਮਾਤਮਾ ਜੀ ਦੇ ਹੱਥ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਹੈ ਹਾਰਾਂ ਜਿੱਤਾਂ ਤਾਂ। ਜੇ ਤੁਹਾਡੀ ਕਿਸਮਤ ਦੇ ਵਿੱਚ ਜਿੱਤ ਲਿਖੀ ਵੀ ਹੋਈ ਤਾਂ ਤੁਹਾਡਾ ਕਬੂਤਰ ਆਲਾ ਦਰਜੇ ਦੀ ਪਰਫਾਰਮੈਂਸ ਕਰਕੇ ਬੈਠੂ। ਤੁਹਾਨੂੰ ਦੱਸੂ ਜਾਨਵਰ ਵੀ ਅੱਜ ਆ ਬਾਹਰਲਾ ਪ੍ਰੋਜੈਕਟ ਐਨਰਜੀ ਵਾਲਾ ਮੈਨੂੰ ਲੱਗ ਗਿਆ। ਆਪਾਂ ਨੇ ਤੁਹਾਡੇ ਨਾਲ ਵਾਅਦਾ ਕੀਤਾ ਸੀ, ਉਹੀ ਪ੍ਰੋਜੈਕਟ ਆਪਾਂ ਅਪਲੋਡ ਕਰਨੇ ਨੇ ਆਪਣੇ ਚੈਨਲ ਦੇ ਉੱਤੇ ਜਿਨ੍ਹਾਂ ਦਾ ਤੁਹਾਨੂੰ ਕੋਈ ਬੈਨੀਫਿਟ ਮਿਲੇ, ਜਿਹੜੇ ਪ੍ਰੋਜੈਕਟ ਤੁਹਾਨੂੰ ਕੋਈ ਨੁਕਸਾਨ ਨਾ ਕਰਨ, ਜਿਹੜੇ ਪ੍ਰੋਜੈਕਟ ਆਪਾਂ ਨੇ ਵਰਤੇ ਹੋਏ ਨੇ ਜਾਂ ਆਪਾਂ ਨੂੰ ਪਤਾ ਜਿਹੜੇ ਪ੍ਰੋਜੈਕਟਾਂ ਬਾਰੇ। ਅੱਜ ਵਾਲਾ ਪ੍ਰੋਜੈਕਟ ਬਹੁਤ ਹੀ ਖਾਸ ਪ੍ਰੋਜੈਕਟ ਹੈ ਮੇਰਾ ਵੀਰ। ਨਵੇਂ ਕਬੂਤਰਬਾਜ਼ ਨੋਟ ਕਰ ਲਓ ਮੇਰੀ ਗੱਲ, ਸਾਰੇ ਨਵੇਂ ਕਬੂਤਰਬਾਜ਼ ਭਰਾਵਾਂ ਨੂੰ ਵੀਡੀਓ ਸ਼ੇਅਰ ਕਰ ਦਿਓ। ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚੋਂ, ਯੂਰਪ ਕੰਟਰੀ ਦੇ ਵਿੱਚੋਂ ਕੋਈ ਐਨਰਜੀ ਵਾਲਾ ਪ੍ਰੋਜੈਕਟ ਮੰਗਵਾਉਣਾ ਚਾਹੁੰਦਾ ਤਾਂ ਆਹ ਵਿਕਟਰੀ ਪਾਵਰ ਪਿਲਸ ਗੋਲੀ ਵਰਤ ਕੇ ਇੱਕ ਵਾਰ ਜ਼ਰੂਰ ਦੇਖੋ, ਤਾਂ ਰਿਜ਼ਲਟ ਤੁਹਾਨੂੰ ਸੌ ਦੇ ਵਿੱਚੋਂ ਸੌ ਪਰਸੈਂਟ ਬਾਈ ਦੇਖਣ ਨੂੰ ਮਿਲੂਗਾ।